ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਹਰਿ ਕੀ ਸੇਵਾ ਸੁਸਾਇਟੀ ਦੇ ਅਫੀਸ਼ੀਅਲ YouTube channel ਤੇ। ਅੱਜ ਆਪਾਂ ਪੁੱਤਰ ਗੱਲ ਕਰਾਂਗੇ ਭਾਰਤੀ ਸੰਵਿਧਾਨ ਯਾਨੀ ਕਿ Indian constitution ਬਾਰੇ, ਠੀਕ ਆ? ਉਹਦੇ ਆਪਣੇ ਸੰਵਿਧਾਨ ਦੇ ਰਿਲੇਟਡ ਕੁਝ ਤੁਹਾਨੂੰ ਕੁਐਸਚਨ ਨੇ ਤੇ ਆਪਾਂ ਗੱਲਬਾਤ ਕਰਦੇ ਹਾਂ ਅੱਗੇ, ਠੀਕ ਹੈ ਜੀ। ਸੰਵਿਧਾਨ ਕੀ ਹੈ?
ਸੰਵਿਧਾਨ ਇੱਕ ਫੰਡਾਮੈਂਟਲ ਸਿਧਾਂਤਾਂ ਦੀ ਕਿਤਾਬ ਹੈ, ਜਿਸ ਵਿੱਚ ਕਿਸੇ ਦੇਸ਼ ਰਾਜ ਸਰਕਾਰ ਨੂੰ ਚਲਾਉਣ ਲਈ ਕਾਨੂੰਨ ਲਿਖੇ ਹੋਏ ਹਨ। ਸੰਵਿਧਾਨ ਬਣਾਉਣ ਲਈ ਸਭ ਤੋਂ ਪਹਿਲਾ ਸੁਝਾਅ ਐਮ ਐਨ ਰਾਓ ਵੱਲੋਂ ਦਿੱਤਾ ਗਿਆ।
ਓਕੇ, ਸੰਵਿਧਾਨ ਕਿਸ ਦੁਆਰਾ ਬਣਾਇਆ ਗਿਆ?
ਸੰਵਿਧਾਨਿਕ ਅਸੈਂਬਲੀ ਦੁਆਰਾ।
ਠੀਕ ਹੈ। ਸੰਵਿਧਾਨ ਅਸੈਂਬਲੀ ਕਿਸ ਪਲਾਨ ਦੇ ਤਹਿਤ ਬਣਾਈ ਗਈ?
ਕੈਬਨਿਟ ਮਿਸ਼ਨ ਪਲਾਨ ਦੁਆਰਾ।
ਓਕੇ, ਸੰਵਿਧਾਨਿਕ ਅਸੈਂਬਲੀ ਦੇ ਮੈਂਬਰਾਂ ਬਾਰੇ ਦੱਸੋ।
ਸੰਵਿਧਾਨਿਕ ਅਸੈਂਬਲੀ ਵਿੱਚ ਕੁੱਲ ਤਿੰਨ ਸੌ ਉਣਾਨਵੇਂ ਮੈਂਬਰ ਹਨ, ਜਿਸ ਵਿੱਚ ਦੋ ਸੌ ਛਿਆਨਵੇਂ ਮੈਂਬਰ ਬ੍ਰਿਟਿਸ਼ ਇੰਡੀਆ ਅਤੇ ਦੋ ਸੌ ਤਰਾਨਵੇਂ ਮੈਂਬਰ ਪ੍ਰਿੰਸਲੀ ਸਟੇਟ ਵਿੱਚ ਚੁਣੇ ਗਏ। ਦੋ ਸੌ ਤਿੰਨ ਸੌ ਉਣਾਨਵੇਂ ਵਿੱਚੋਂ ਪੰਦਰਾਂ ਔਰਤਾਂ ਸਨ।
Okay, good, very good. ਪਹਿਲੇ ਟੈਂਪਰੇਰੀ ਅਤੇ ਪਰਮਾਨੈਂਟਲੀ ਪ੍ਰੈਜ਼ੀਡੈਂਟ ਕੌਣ ਸਨ?
Temporary president doctor Sachidanand Sinha, permanent president Pandit Jawahar Lal Nehru, doctor Rajendra Prasad.
ਹਾਂਜੀ, ਠੀਕ ਹੈ ਜੀ। ਪਹਿਲੇ ਪ੍ਰਧਾਨ ਮੰਤਰੀ ਕੌਣ ਸਨ?
Pandit Jawahar Lal Nehru.
ਪਹਿਲੇ ਉਪ ਮੰਤਰੀ ਕੌਣ ਸਨ?
H C Mukherjee.
ਸੰਵਿਧਾਨਿਕ ਸਲਾਹਕਾਰ ਕੌਣ ਸਨ?
B N Rao.
ਸੰਵਿਧਾਨਿਕ ਅਸੈਂਬਲੀ ਦੀਆਂ ਕਿੰਨੀਆਂ ਕਮੇਟੀਆਂ ਸਨ?
ਸੰਵਿਧਾਨਿਕ ਅਸੈਂਬਲੀ ਦੀਆਂ ਅੱਠ ਕਮੇਟੀਆਂ ਸਨ।
ਡਰਾਫਟ ਕਮੇਟੀ ਦਾ ਚੇਅਰਮੈਨ ਕੌਣ ਸੀ?
Doctor B R Ambedkar.
Draft committee ਦਾ ਕੀ ਕੰਮ ਸੀ?
ਬਾਕੀ ਦੀਆਂ ਸੱਤ ਕਮੇਟੀਆਂ ਦੇ ਕੰਮ ਦੀ ਦੇਖ-ਰੇਖ ਕਰਨਾ।
ਸੰਵਿਧਾਨ ਦਾ ਪਿਤਾ ਕਿਸ ਨੂੰ ਕਿਹਾ ਜਾਂਦਾ ਹੈ?
ਡਾਕਟਰ ਬੀ ਆਰ ਅੰਬੇਦਕਰ ਜੀ ਨੂੰ।
ਸੰਵਿਧਾਨ ਨੂੰ ਬਣਨ ਵਿੱਚ ਕਿੰਨਾ ਸਮਾਂ ਲੱਗਾ?
ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ।
ਸੰਵਿਧਾਨ ਕਦੋਂ ਬਣ ਕੇ ਤਿਆਰ ਹੋ ਗਿਆ?
ਉਨੱਤੀ ਨਵੰਬਰ ਉੱਨੀ ਸੌ ਤੀਹ ਉੱਨੀ ਸੌ ਉਣੰਜਾ ਈਸਵੀ ਨੂੰ।
ਸੰਵਿਧਾਨ ਕਦੋਂ ਲਾਗੂ ਹੋਇਆ?
ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ।
ਪਹਿਲੀ ਵਾਰ ਆਜ਼ਾਦੀ ਦਿਵਸ ਕਦੋਂ ਅਤੇ ਕਿਸ ਵੱਲੋਂ ਮਨਾਇਆ ਗਿਆ?
ਪਹਿਲੀ ਵਾਰ ਆਜ਼ਾਦੀ ਦਿਵਸ ਛੱਬੀ ਜਨਵਰੀ ਉੱਨੀ ਸੌ ਤੀਹ ਈਸਵੀ ਨੂੰ ਪੰਡਿਤ ਜਵਾਹਰ ਲਾਲ ਨਹਿਰੂ ਅਤੇ ਹੋਰ ਲੀਡਰਾਂ ਦੁਆਰਾ ਮਨਾਇਆ ਗਿਆ।
ਸੰਵਿਧਾਨ ਲਾਗੂ ਦੋ ਮਹੀਨੇ ਲੇਟ ਕਿਉਂ ਹੋਇਆ?
ਸਾਡੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ, ਹੋਰ ਕਮੇਟੀਆਂ ਅਤੇ ਲੀਡਰਾਂ ਨੇ ਪੂਰਨ ਸਵਰਾਜ ਦੀ ਘੋਸ਼ਣਾ ਕੀਤੀ। ਇਸ ਦਿਨ ਨੂੰ ਪਹਿਲੀ ਵਾਰੀ ਆਜ਼ਾਦੀ ਦਿਵਸ 'ਤੇ ਮਨਾਇਆ ਗਿਆ। ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਛੱਬੀ ਤਰੀਕ ਨੂੰ ਯਾਦ ਰੱਖਣ ਲਈ ਸੰਵਿਧਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਕੀਤਾ।
Okay, good. ਪ੍ਰੀਐਮਬਲ ਕੀ ਹੈ? ਇਸ ਵਿੱਚ ਕੀ ਕੁਝ ਆਉਂਦਾ ਹੈ?
ਪ੍ਰੀਐਮਬਲ ਇੱਕ ਪ੍ਰਸਤਾਵਨਾ ਹੈ। ਇਹ ਇੱਕ ਸੰਵਿਧਾਨ ਇਹ ਇੱਕ
ਸੰਵਿਧਾਨ ਦਾ ਪਹਿਚਾਣ।
ਇੱਕ ਸੰਵਿਧਾਨ ਦੀ ਪਹਿਚਾਣ I D card ਬਣਾਉਂਦਾ ਹੈ। ਇਸ ਨੂੰ ਪੰਡਿਤ ਜਵਾਹਰ ਲਾਲ ਨਹਿਰੂ ਨੇ ਇਸ ਨੂੰ ਪਹਿਲੀ ਵਾਰੀ ਪੇਸ਼ ਕੀਤਾ। ਇਸ ਵਿੱਚ schedules, article, parts, article, sub articles, amendment ਹੁੰਦੇ।
Okay, good. ਪ੍ਰੀਐਮਬਲ ਦੀ ਪਹਿਲੀ ਲਾਈਨ ਵਿੱਚ ਕੀ ਲਿਖਿਆ ਹੈ?
We the people of India.
Okay, good. ਸੰਵਿਧਾਨ ਦੇ ਸਾਧਨਾਂ ਕਿੰਨੇ ਦੇਸ਼ਾਂ ਤੋਂ ਲਏ ਗਏ?
ਅੱਠ ਦੇਸ਼ਾਂ ਤੋਂ, Australia, U S A, U K, U S S, Canada, France ਆਦਿ।
ਠੀਕ ਕਰਦੇ ਡਨ।